ਫਿਲੌਰ ਦੇ ਨਜ਼ਦੀਕੀ ਪਿੰਡ ਗੰਨਾ ਪਿੰਡ ਵਿਖੇ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਖੇਤਾਂ ਵਿੱਚੋਂ ਇੱਕ 32 ਸਾਲਾ ਨੌਜਵਾਨ ਦੀ ਲਾਸ਼ ਮਿਲੀ। ਮ੍ਰਿਤਕ ਨੌਜਵਾਨ ਦੀ ਪਹਿਚਾਣ ਨਹੀਂ ਹੋ ਸਕੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੈਂਬਰ ਪੰਚਾਇਤ ਨੇ ਦੱਸਿਆ ਕਿ ਸਵੇਰੇ 6 ਵਜੇ ਦੇ ਕਰੀਬ ਜਦੋਂ ਉਸ ਦਾ ਭਤੀਜਾ ਆਪਣੇ ਖੇਤਾਂ ਵਿੱਚੋਂ ਪੱਠੇ ਲੈਣ ਗਿਆ ਤਾਂ ਉਸ ਨੇ ਖੇਤਾਂ ਵਿੱਚ ਇੱਕ ਨੌਜਵਾਨ ਦੀ ਲਾਸ਼ ਪਈ ਦੇਖੀ, ਜਿਸ ਤੋਂ ਬਾਅਦ ਉਸ ਨੇ ਇਸ ਦੀ ਸੂਚਨਾ ਤੁਰੰਤ ਹੀ ਥਾਣਾ ਮੁਖੀ ਫਿਲੌਰ ਨੂੰ ਦਿੱਤੀ।
ਸਵੇਰੇ ਨਾ 5:45 ਦਾ ਟਾਈਮ ਸੀ ਅੱਜ, ਤੇ ਮੇਰੇ ਚਾਚਾ ਜੀ ਦਾ ਲੜਕਾ ਪੱਠੇ ਵੱਢਣ ਗਿਆ। ਉਹਨੇ ਦੇਖਿਆ ਵੀ ਕੋਈ ਸ਼ੱਕੀ ਹਾਲਾਤਾਂ ਦੇ ਵਿੱਚ ਕੋਈ ਵਿਅਕਤੀ ਤੇ ਜਿੱਦਾਂ ਕੋਈ ਲੰਮਾ ਪਿਆ ਕਿ ਜਾਂ ਕਿਸੇ ਤਰ੍ਹਾਂ। ਉਹਨੇ ਮੇਰੇ ਕੋਲ ਆਇਆ ਤੇ ਕਹਿੰਦਾ ਵੀ ਉੱਥੇ ਕੋਈ ਬੰਦਾ ਪਿਆ ਆ, ਪਤਾ ਨਹੀਂ ਡੈੱਡ ਆ ਕਿ ਜਿੰਦਾ ਆ ਕਿ ਮਰਿਆ, ਪਤਾ ਨਹੀਂ, ਤੇ ਮਾੜਾ ਜਿਹਾ ਆ, ਤੂੰ ਜ਼ਿੰਮੇਵਾਰ ਬੰਦਾ ਵੀ ਤੂੰ ਉੱਥੇ ਆ ਮੌਕੇ ਤੇ। ਮੈਂ ਜਦੋਂ ਆ ਜਾ ਕੇ ਦੇਖਿਆ ਤੇ ਉਹ ਬੰਦਾ ਮਤਲਬ ਕਿ ਡੈੱਡ ਆ, ਮੈਨੂੰ ਡੈੱਡ ਲੱਗਾ ਜਿੱਦਾਂ। ਤੇ ਉਹਦੇ ਬਾਅਦ ਵਿੱਚ ਫਿਰ ਮੈਂ ਇਹੋ ਮੁਨਾਫਤ ਸਮਝਿਆ ਵੀ SHO ਸਾਹਿਬ ਨੂੰ ਕਾਲ ਕੀਤੀ। ਉਹਨਾਂ ਨੇ ਦੋ ਤਿੰਨ ਮੁਲਾਜ਼ਮ ਭੇਜੇ, ਭੇਜ ਕੇ ਤੇ ਉਹ ਫਿਰ ਡੈੱਡ ਬੋਡੀ ਨੂੰ ਆਪਣੇ ਨਾਲ ਲੈ ਗਏ।
ਤੇ ਭਾਜੀ, ਕੀ ਲੱਗਦਾ ਬੰਦਾ ਦੇਖਣ ਨੂੰ ਪ੍ਰਵਾਸੀ ਸੀ ਜਾਂ ਪੰਜਾਬੀ?
ਨਹੀਂ ਭਾਜੀ, ਮੁੰਡਾ ਪੰਜਾਬੀ ਸੀ, ਤਕਰੀਬਨ ਉਹਦੀ 30 ਕੁ 32 ਸਾਲ ਦੀ ਉਮਰ ਸੀ।
ਉਧਰ ਥਾਣਾ ਫਿਲੌਰ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਭੇਜ ਦਿੱਤਾ। ਉਨ੍ਹਾਂ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਅਜੇ ਤੱਕ ਪਹਿਚਾਣ ਨਹੀਂ ਹੋ ਸਕੀ ਤੇ ਮ੍ਰਿਤਕ ਨੌਜਵਾਨ ਦੀ ਮੌਤ ਦੇ ਅਸਲ ਕਾਰਨਾਂ ਦਾ ਪਤਾ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਲੱਗੇਗਾ।
ਹਾਂਜੀ ਸਰ, ਇੱਕ ਕੋਈ ਡੈੱਡ ਬੋਡੀ ਵੀ ਆਈ ਆ?
ਹਾਂਜੀ ਸਰ।
ਹਸਪੀਟਲ ਦੇ ਵਿੱਚ?
ਹਾਂਜੀ ਸਰ, ਸਾਡੇ ਕੋਲ ਇੱਕ ਡੈੱਡ ਬੋਡੀ ਸਵੇਰੇ 6 ਵਜੇ ਰਿਸੀਵ ਹੋਈ ਆ। ਪੇਸ਼ੈਂਟ ਦੀ ਪਛਾਣ ਨਹੀਂ ਹੋ ਸਕੀ, ਅਨਨੋਨ ਪੇਸ਼ੈਂਟ ਆ। ਗੰਨੇ ਪਿੰਡ ਤੇ ਖੇਤਾਂ ਦੇ ਕਿੱਥੋਂ ਲੈ ਕੇ ਆਏ ਨੇ ਪੇਸ਼ੈਂਟ ਨੂੰ ਤੇ 32 ਸਾਲ ਉਮਰ ਆ, ਮਤਲਬ ਮੇਲ ਆ ਮੁੰਡਾ ਤੇ ਬਾਕੀ ਉਹਦੀ ਜਿਹੜੀ ਤਫਤੀਸ਼ ਚੱਲ ਰਹੀ ਆ ਅਜੇ।
ਕੱਪੜੇ ਕਿੱਦਾਂ ਦੇ ਪਾਏ ਹੋਏ ਆ?
ਕੱਪੜੇ ਉਹਨੇ ਸਰ ਇੱਕ ਬਰਾਊਨ ਟੀ-ਸ਼ਰਟ ਪਾਈ ਹੋਈ ਹੈ ਤੇ ਬਲੂ ਜੀਨਸ ਆ।
ਤੇ ਕੁਝ ਪਤਾ ਲੱਗਾ ਮੌਤ ਦੇ ਕਾਰਨਾਂ ਦਾ ਕੀ ਹੈ?
ਨਹੀਂ ਸਰ, ਉਹ ਤੁਹਾਨੂੰ ਪੋਸਟਮਾਰਟਮ ਤੋਂ ਬਾਅਦ ਦੱਸ ਸਕਾਂਗੇ, ਪਤਾ ਨਹੀਂ।
ਫਿਲੌਰ ਦੇ ਨਜ਼ਦੀਕੀ ਪਿੰਡ ਗੰਨਾ ਪਿੰਡ ਵਿਖੇ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਖੇਤਾਂ ਵਿੱਚੋਂ ਇੱਕ 32 ਸਾਲਾ ਨੌਜਵਾਨ ਦੀ ਲਾਸ਼ ਮਿਲੀ। ਮ੍ਰਿਤਕ ਨੌਜਵਾਨ ਦੀ ਪਹਿਚਾਣ ਨਹੀਂ ਹੋ ਸਕੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੈਂਬਰ ਪੰਚਾਇਤ ਨੇ ਦੱਸਿਆ ਕਿ ਸਵੇਰੇ 6 ਵਜੇ ਦੇ ਕਰੀਬ ਜਦੋਂ ਉਸ ਦਾ ਭਤੀਜਾ ਆਪਣੇ ਖੇਤਾਂ ਵਿੱਚੋਂ ਪੱਠੇ ਲੈਣ ਗਿਆ ਤਾਂ ਉਸ ਨੇ ਖੇਤਾਂ ਵਿੱਚ ਇੱਕ ਨੌਜਵਾਨ ਦੀ ਲਾਸ਼ ਪਈ ਦੇਖੀ, ਜਿਸ ਤੋਂ ਬਾਅਦ ਉਸ ਨੇ ਇਸ ਦੀ ਸੂਚਨਾ ਤੁਰੰਤ ਹੀ ਥਾਣਾ ਮੁਖੀ ਫਿਲੌਰ ਨੂੰ ਦਿੱਤੀ।
ਸਵੇਰੇ ਨਾ 5:45 ਦਾ ਟਾਈਮ ਸੀ ਅੱਜ, ਤੇ ਮੇਰੇ ਚਾਚਾ ਜੀ ਦਾ ਲੜਕਾ ਪੱਠੇ ਵੱਢਣ ਗਿਆ। ਉਹਨੇ ਦੇਖਿਆ ਵੀ ਕੋਈ ਸ਼ੱਕੀ ਹਾਲਾਤਾਂ ਦੇ ਵਿੱਚ ਕੋਈ ਵਿਅਕਤੀ ਤੇ ਜਿੱਦਾਂ ਕੋਈ ਲੰਮਾ ਪਿਆ ਕਿ ਜਾਂ ਕਿਸੇ ਤਰ੍ਹਾਂ। ਉਹਨੇ ਮੇਰੇ ਕੋਲ ਆਇਆ ਤੇ ਕਹਿੰਦਾ ਵੀ ਉੱਥੇ ਕੋਈ ਬੰਦਾ ਪਿਆ ਆ, ਪਤਾ ਨਹੀਂ ਡੈੱਡ ਆ ਕਿ ਜਿੰਦਾ ਆ ਕਿ ਮਰਿਆ, ਪਤਾ ਨਹੀਂ, ਤੇ ਮਾੜਾ ਜਿਹਾ ਆ, ਤੂੰ ਜ਼ਿੰਮੇਵਾਰ ਬੰਦਾ ਵੀ ਤੂੰ ਉੱਥੇ ਆ ਮੌਕੇ ਤੇ। ਮੈਂ ਜਦੋਂ ਆ ਜਾ ਕੇ ਦੇਖਿਆ ਤੇ ਉਹ ਬੰਦਾ ਮਤਲਬ ਕਿ ਡੈੱਡ ਆ, ਮੈਨੂੰ ਡੈੱਡ ਲੱਗਾ ਜਿੱਦਾਂ। ਤੇ ਉਹਦੇ ਬਾਅਦ ਵਿੱਚ ਫਿਰ ਮੈਂ ਇਹੋ ਮੁਨਾਫਤ ਸਮਝਿਆ ਵੀ SHO ਸਾਹਿਬ ਨੂੰ ਕਾਲ ਕੀਤੀ।
ਉਹਨਾਂ ਨੇ ਦੋ ਤਿੰਨ ਮੁਲਾਜ਼ਮ ਭੇਜੇ, ਭੇਜ ਕੇ ਤੇ ਉਹ ਫਿਰ ਡੈੱਡ ਬੋਡੀ ਨੂੰ ਆਪਣੇ ਨਾਲ ਲੈ ਗਏ।
ਤੇ ਭਾਜੀ, ਕੀ ਲੱਗਦਾ ਬੰਦਾ ਦੇਖਣ ਨੂੰ ਪ੍ਰਵਾਸੀ ਸੀ ਜਾਂ ਪੰਜਾਬ?
ਨਹੀਂ ਭਾਜੀ, ਮੁੰਡਾ ਪੰਜਾਬੀ ਸੀ, ਤਕਰੀਬਨ ਉਹਦੀ 30 ਕੁ 32 ਸਾਲ ਦੀ ਉਮਰ ਸੀ।
ਉਧਰ ਥਾਣਾ ਫਿਲੌਰ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਭੇਜ ਦਿੱਤਾ। ਉਨ੍ਹਾਂ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਅਜੇ ਤੱਕ ਪਹਿਚਾਣ ਨਹੀਂ ਹੋ ਸਕੀ ਤੇ ਮ੍ਰਿਤਕ ਨੌਜਵਾਨ ਦੀ ਮੌਤ ਦੇ ਅਸਲ ਕਾਰਨਾਂ ਦਾ ਪਤਾ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਲੱਗੇਗਾ।
ਹਾਂਜੀ ਸਰ, ਇੱਕ ਕੋਈ ਡੈੱਡ ਬੋਡੀ ਵੀ ਆਈ ਆ ਹਸਪੀਟਲ ਦੇ ਵਿੱਚ?
ਹਾਂਜੀ ਸਰ। ਹਾਂਜੀ ਸਰ, ਸਾਡੇ ਕੋਲ ਇੱਕ ਡੈੱਡ ਬੋਡੀ ਸਵੇਰੇ 6 ਵਜੇ ਰਿਸੀਵ ਹੋਈ ਆ। ਪੇਸ਼ੈਂਟ ਦੀ ਪਛਾਣ ਨਹੀਂ ਹੋ ਸਕੀ, ਅਨਨੋਨ ਪੇਸ਼ੈਂਟ ਆ। ਗੰਨੇ ਪਿੰਡ ਤੇ ਖੇਤਾਂ ਦੇ ਕਿੱਥੋਂ ਲੈ ਕੇ ਆਏ ਨੇ ਪੇਸ਼ੈਂਟ ਨੂੰ ਤੇ 32 ਸਾਲ ਉਮਰ ਆ, ਮਤਲਬ ਮੇਲ ਆ ਮੁੰਡਾ ਤੇ ਬਾਕੀ ਉਹਦੀ ਜਿਹੜੀ ਤਫਤੀਸ਼ ਚੱਲ ਰਹੀ ਆ ਅਜੇ।
ਕੱਪੜੇ ਕਿੱਦਾਂ ਦੇ ਪਾਏ ਹੋਏ ਆ ਭਾਜੀ?
ਕੱਪੜੇ ਉਹਨੇ ਸਰ ਇੱਕ ਬਰਾਊਨ ਟੀ-ਸ਼ਰਟ ਪਾਈ ਹੋਈ ਹੈ ਤੇ ਬਲੂ ਜੀਨਸ ਆ।
ਓਕੇ ਸਰ, ਤੇ ਕੁਝ ਪਤਾ ਲੱਗਾ ਮੌਤ ਦੇ ਕਾਰਨਾਂ ਦਾ ਕੀ ਹੈ?
ਨਹੀਂ ਸਰ, ਉਹ ਤੁਹਾਨੂੰ ਪੋਸਟਮਾਰਟਮ ਤੋਂ ਬਾਅਦ ਦੱਸ ਸਕਾਂਗੇ, ਪਤਾ ਨਹੀਂ ਲੱਗਾ ਇਹਦੇ ਬਾਰੇ।